ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੀਵੀ ਦੇਸ਼ ਪੰਜਾਬ, ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਆਪਣੇ ਇੱਥੇ ਲੀਡਰਾਂ ਨੂੰ ਤੇ ਜਿਹੜਾ ਉਹ ਕੁਰਸੀ ਪਿਆਰੀ ਹੈ, ਸਰਕਾਰ ਪਿਆਰੀ ਹੈ, ਗਾਰ ਨਹੀਂ ਪਿਆਰੀ। ਜਿਹੜੀ ਜੰਮ ਗਈ ਹੈ, ਜਿਹਦੇ ਵਿੱਚ ਲੋਕ ਫਸੇ ਹੋਏ ਆ, ਉਹਨਾਂ ਦੀ ਜ਼ਿੰਦਗੀ ਗਾਰ 'ਚ ਫਸੀ ਹੋਈ ਹੈ। ਵੈਸੇ ਤੇ ਦੇਖਿਆ ਜਾਵੇ ਇੰਡੀਅਨ ਪੋਲੀਟੀਕਲ ਸਿਸਟਮ ਜਿਹੜਾ ਨਾ, ਇਹ ਵੀ ਕਿਸੇ ਗਾਰ ਤੋਂ ਘੱਟ ਨਹੀਂ ਹੈ। ਬੰਦਾ ਫਸ ਜਾਂਦਾ, ਚਾਈ ਚਾਈ ਵੋਟਾਂ ਦੇ ਪਾ ਦਿੰਦਾ, ਪਰ ਬਾਅਦ 'ਚੋਂ ਫਸ ਜਾਂਦਾ। ਪਰ ਜੇ ਆਪਾਂ ਗੱਲ ਕਰੀਏ ਜਸਵੰਤ ਸਿੰਘ ਖਾਲੜਾ ਹੋਣਾ ਦੀ, ਜੇ ਕਿਤੇ ਅੱਜ ਦੇ ਦੌਰ 'ਚ ਉਹ ਹੁੰਦੇ ਤਾਂ ਕੀ ਉਹ ਵੀ ਨਾਲ ਕੈਮਰਾ ਲੈ ਕੇ ਤੁਰੇ ਫਿਰਦੇ? ਉਹਨਾਂ ਦੇ ਨਾਲ ਵੀ ਇੱਕ ਟੀਮ ਹੁੰਦੀ ਜਿਹੜੀ ਫੋਟੋਆਂ ਖਿੱਚਦੀ, ਵਧੀਆ ਵਧੀਆ ਪ੍ਰੈਸ ਨੋਟ ਜਿਹੜੇ ਆ ਉਹ ਬਣਾ ਕੇ ਦਿੰਦੇ। ਪਰ ਨਹੀਂ, ਏਦਾਂ ਹੋਇਆ ਨਹੀਂ ਸੀਗਾ। ਉਦੋਂ ਪੱਤਰਕਾਰਤਾ ਜਿਹੜੀ ਆ ਉਹ ਆਪ ਮੁਹਾਰੇ ਲਿਖਦੀ ਸੀ, ਪੱਤਰਕਾਰ ਆਪ ਲਿਖਦੇ ਸੀਗੇ। ਤੇ ਅੱਜ ਛੇ ਸਤੰਬਰ ਹੈ ਤੇ ਜਸਵੰਤ ਸਿੰਘ ਖਾਲੜਾ ਡੇ ਜਿਹੜਾ ਉਹ ਅਮਰੀਕਾ 'ਚ ਵੀ ਮਨਾਇਆ ਜਾ ਰਿਹਾ, ਕੈਨੇਡਾ ਦੇ ਵਿੱਚ ਵੀ ਜਿਹੜਾ ਉਹ ਮਨਾਇਆ ਜਾ ਰਿਹਾ। ਪਰ ਅੱਜ ਦੇ ਲੀਡਰ ਜਿਹੜੇ ਆ, ਇਹਨਾਂ ਦਾ ਤੁਸੀਂ ਹਾਲ ਦੇਖੋ, ਜਿੱਥੇ ਜਾਂਦੇ ਆ ਕੈਮਰੇ ਵਾਲੇ ਨਾਲ ਹੁੰਦੇ ਆ ਤੇ ਲੋਕੀ ਅੱਕ ਗਏ ਆ ਇਹਨਾਂ ਤੋਂ। ਉਹ ਕਹਿੰਦੇ ਭਾਈ ਜੇ ਤੁਸੀਂ ਇਕੱਲਿਆਂ ਨੇ ਆਉਣਾ ਤਾਂ ਜੀ ਸੱਦ ਕੇ ਆਓ, ਆ ਟੀਮ ਆਪਣੀ ਨਾਲ ਲੈ ਕੇ ਨਾ ਆਓ। ਤੇ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਦੀ ਕੁਰਸੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ। ਆਪਾਂ ਕੱਲ ਵੀ ਗੱਲ ਕੀਤੀ ਸੀ ਵੀ ਪੰਜਾਬ ਲੀਡਰਲੈਸ ਹੋਇਆ, ਵਾਕਈ ਲੀਡਰਲੈਸ ਹੋਇਆ, ਵੀ ਪਤਾ ਤੇ ਇੱਥੇ ਲੱਗਦਾ ਨਹੀਂ ਵੀ ਅਗਵਾਈ ਕੌਣ ਕਰੇਗਾ। ਜਿਨ੍ਹਾਂ ਨੇ ਸਰਕਾਰ ਬਣਾਉਣੀ ਆ, ਕਾਨੂੰਨ ਬਣਾਉਣੇ ਆ, ਉਹ ਤੇ ਆਪ ਮੋਢਿਆਂ ਤੇ ਤੋੜੇ ਚੁੱਕ ਕੇ ਤੁਰੇ ਫਿਰਦੇ ਆ ਵੀ ਇੱਥੇ ਲਾ ਦਿੰਨਾ ਮੈਂ, ਇੱਥੇ ਲਾ ਦਿੰਨਾ। ਵੀ ਤੁਸੀਂ ਸਰਕਾਰ ਬਣਾਓ, ਤੁਸੀਂ ਦਿੱਲੀ ਜਾਓ, ਜਿੱਦਾਂ ਤੁਸੀਂ ਕਿਹਾ ਵੀ ਪੱਟੀ ਸਾਹਿਬ ਵੀ ਉੱਥੇ ਧਰਨਾ ਮਾਰੋ, ਪੈਸੇ ਚਾਰ ਲੈ ਕੇ ਆਓ। ਪਰ ਪੱਟੀ ਸਾਹਿਬ, ਸਭ ਤੋਂ ਪਹਿਲਾਂ ਜਸਵੰਤ ਸਿੰਘ ਖਾਲੜਾ ਤੋਂ ਆਪਾਂ ਅੱਜ ਦਾ ਪ੍ਰੋਗਰਾਮ ਜਿਹੜਾ ਇਹ ਸ਼ੁਰੂ ਕਰਦੇ ਹਾਂ ਤੇ ਫਿਰ ਸਰਕਾਰ ਦੀ ਗੱਲ ਵੀ ਕਰਦੇ ਹਾਂ ਤੇ ਗਾਰ ਦੀ ਗੱਲ ਵੀ ਕਰਦੇ ਹਾਂ ਤੇ ਫਿਰ ਫੋਟੋ ਸ਼ੂਟ ਦੀ ਗੱਲ ਵੀ ਕਰਦੇ ਹਾਂ।
ਸ਼ਹੀਦ ਜਸਵੰਤ ਸਿੰਘ ਖਾਲੜਾ, ਜਿਹੜਾ ਇੱਕ ਲੋਕ ਕਾਰਜ ਉਹਨਾਂ ਵਿੱਢਿਆ ਸੀ, ਉਸ ਕਾਰਜ ਨੂੰ ਗ੍ਰਹਿਣ ਉਸ ਵੇਲੇ ਲੱਗ ਗਿਆ ਜਦੋਂ ਅੱਜ ਦੇ ਦਿਨ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਤਰਨ ਤਾਰਨ ਦੀ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਗਈ। ਚੁੱਕ ਕੇ ਲੈ ਜਾਂਦੇ ਤੇ ਪਹਿਲਾਂ ਉਹਨੂੰ ਕਿਹਾ ਜਾਂਦਾ ਵੀ ਖਾਲੜਾ, ਤੂੰ ਕਹਿੰਦਾ ਪੱਚੀ ਹਜ਼ਾਰ ਲਾਸ਼ਾਂ, ਹੁਣ ਪੱਚੀ ਹਜ਼ਾਰ ਇੱਕ ਕਰਨਾ। ਪੱਚੀ ਹਜ਼ਾਰ ਇੱਕ ਜਦੋਂ ਕਰਨ ਦੀ ਗੱਲ ਚੱਲਦੀ ਆ, ਉਹ ਕਹਿੰਦਾ ਕੋਈ ਗੱਲ ਨਹੀਂ। ਖਾਲੜਾ ਸਾਹਿਬ ਨੇ ਇਹ ਕੰਮ ਕੀਤਾ ਵੀ ਉਹਨਾਂ ਆਪਣੀ ਮੁਹਿੰਮ ਸ਼ੁਰੂ ਕੀਤੀ ਇੰਟਰਨੈਸ਼ਨਲ ਐਮਨੈਸਟੀ ਤੋਂ।
ਹੂੰ
ਉਹਨਾਂ ਨੂੰ ਰਿਕਾਰਡ ਦਿੱਤਾ ਵੀ ਇਹ ਚੀਜ਼ ਹੈਗੀ ਆ ਪੰਜਾਬ ਦੇ ਵਿੱਚ, ਇਸ ਤਰੀਕੇ ਨਾਲ ਲੋਕ ਨਿਆਣੇ ਘਰਾਂ ਚੁੱਕ ਕੇ, ਮੁੰਡੇ ਜਿਹੜੇ ਨਾਬਾਲਗ ਨੇ ਉਹ ਵੀ ਚੁੱਕ ਕੇ ਤੇ ਮਾਰੇ ਜਾ ਰਹੇ ਨੇ, ਸ਼ਹੀਦ ਕੀਤੇ ਜਾ ਰਹੇ ਨੇ ਤੇ ਕਿਹਾ ਜਾਂਦਾ ਜੀ ਅੱਤਵਾਦੀ ਮਾਰਤੇ ਅਸੀਂ। ਸਾਨੂੰ ਸ਼ਰਮ ਆਉਂਦੀ ਉਹਨਾਂ ਲੋਕਾਂ ਨੂੰ ਸਿੱਖ ਕਹਿਣ ਲਈ। ਉਹ ਜ਼ਕਰੀਆ ਖਾਨ ਨਾਲੋਂ ਘੱਟ ਸੀ, ਮੀਰ ਮਨੂ ਨਾਲੋਂ ਘੱਟ ਸੀ ਕਿ ਔਰੰਗਜ਼ੇਬ ਨਾਲੋਂ ਘੱਟ ਸੀ?
ਤੇ ਜਿਹੜਾ ਖਾਲੜਾ ਸੀਗਾ, ਭੂਮਿਕਾ ਤੇ ਉਹਦੀ ਵੀ ਭਾਈ ਤਾਰੂ ਸਿੰਘ ਵਾਲੀ ਸੀ। ਤੇ ਖਾਲੜਾ ਸਾਹਿਬ ਨੇ ਬਕਾਇਦਾ ਤੌਰ ਤੇ ਆਪਣੇ ਸਾਰੇ ਡਾਕੂਮੈਂਟਸ ਕੈਨੇਡਾ ਪਹੁੰਚਾ ਦਿੱਤੇ ਤੇ ਕਹਿ ਦਿੱਤਾ ਵੀ ਮੈਨੂੰ ਖਤਮ ਕਰਨਾ ਤੁਹਾਡਾ ਮਾਮਲਾ ਖਤਮ ਨਹੀਂ ਹੋਏਗਾ, ਕਿਉਂਕਿ ਸਾਰੇ ਡਾਕੂਮੈਂਟ ਇੰਟਰਨੈਸ਼ਨਲ ਐਮਨੈਸਟੀ ਕੋਲੇ ਪੁੱਜ ਚੁੱਕੇ ਨੇ, ਉਹ ਆਪਣੇ ਲੈਵਲ ਤੇ ਕਾਰਵਾਈ ਕਰੇਗੀ। ਤੇ ਖਾਲੜਾ ਸਾਹਿਬ ਨੂੰ ਬਕਾਇਦਾ ਤੌਰ ਤੇ ਜਿਹੜੀਆਂ ਸਾਡੀਆਂ ਗੁਪਤਚਰ ਏਜੰਸੀਆਂ ਸੀ, ਉਹਦੇ ਸਿੱਖ ਕੋਈ ਸਾਡੇ ਹਮਦਰਦੀ ਬੈਠੇ ਸੀ, ਜਿਨ੍ਹਾਂ ਕਹਿਤਾ ਸੀ ਖਾਲੜਾ ਸਾਹਿਬ ਇੰਡੀਆ ਨਾ ਆਇਓ, ਤੁਹਾਡਾ ਐਨਕਾਊਂਟਰ ਕਰ ਦੇਣਾ ਜੇ। ਉਹ ਕਹਿੰਦਾ ਜੀ ਮੈਂ ਗੁਨਾਹ ਕੀਤਾ ਕਿ ਨਹੀਂ, ਮੇਰਾ ਐਨਕਾਊਂਟਰ ਕਿਉਂ ਕਰਨਗੇ? ਉਹ ਇੰਡੀਆ ਆ ਜਾਂਦੇ ਆ। ਤੇ ਫਿਰ ਅੱਜ ਦੇ ਦਿਨ ਉੱਨੀ ਸੌ ਪਚਾਨਵੇਂ ਨੂੰ ਜਦੋਂ ਉਹਨਾਂ ਨੂੰ ਘਰੋਂ ਚੁੱਕਿਆ ਜਾਂਦਾ ਵਾ, ਚੁੱਕ ਕੇ ਲੈ ਜਾਂਦੇ, ਰੌਲਾ ਪੈ ਜਾਂਦਾ, ਸੁਪਰੀਮ ਕੋਰਟ ਤੱਕ ਸਰਕਾਰਾਂ ਜਾਂਦੀਆਂ ਨੇ, ਹਾਈ ਕੋਰਟ ਤੱਕ ਸਰਕਾਰਾਂ ਜਾਂਦੀਆਂ ਨੇ, ਕੋਰਟਾਂ 'ਚ ਟੈਲੀਗ੍ਰਾਮਾਂ ਚੱਲ ਜਾਂਦੀਆਂ, ਚਿੱਠੀਆਂ ਚਲੇ ਜਾਂਦੀਆਂ, ਵਕੀਲ ਵਗੈਰਾ ਤੌਰ ਤੇ ਪੇਸ਼ ਹੋ ਕੇ ਰਾਤ ਦੇ ਰਾਤ ਦੇ ਬਾਰਾਂ ਵਜੇ ਜਾ ਕੇ ਕੋਰਟ ਨੂੰ ਤੰਗ ਕਰਦੇ। ਦੱਸੋ ਜੀ ਕੀ ਕਰਨਾ? ਸੁਖਦੇਵ ਸਿੰਘ ਛੀਨਾ ਐਸਪੀ ਸਿਟੀ ਹੁੰਦੇ ਸੀ, ਉਹਨਾਂ ਨੂੰ ਅਜੀਤ ਸਿੰਘ ਸੰਧੂ ਐਸਐਸਪੀ ਦਾ ਫੋਨ ਆਉਂਦਾ ਵੀ ਅਸੀਂ ਕੀ ਕਰੀਏ? ਕਹਿੰਦਾ ਹੁਣ ਭੁਗਤੋ, ਤੁਹਾਨੂੰ ਇਹ ਭੁਗਤਣਾ ਪੈਣਾ ਜੇ। ਜਦੋਂ ਇੰਨੀ ਗੱਲ ਕਹਿੰਦਾ ਮੈਂ ਕੁਛ ਨਹੀਂ ਕਰ ਸਕਦਾ, ਤੁਹਾਨੂੰ ਕੋਈ ਸੁਝਾਅ ਨਹੀਂ ਦੇ ਸਕਦਾ, ਮੈਂ ਕੁਛ ਨਹੀਂ ਕਰ ਸਕਦਾ, ਤੁਸੀਂ ਕੀ ਕਰਨਾ? ਕਹਿੰਦਾ ਮੈਂ ਤੁਹਾਨੂੰ ਮੈਂ ਤੁਸੀਂ ਗਲਤੀ ਕੀਤੀ ਆ, ਬਲੰਡਰ ਗਲਤੀ ਕੀਤੀ ਆ, ਤੁਹਾਨੂੰ ਭੁਗਤਣੀ ਪੈਣੀ ਜੀ। ਫਿਰ ਉਹੋ ਜਿਹੇ ਐਡਵਾਈਜ਼ਰ ਹੁੰਦੇ ਵੀ ਆਪਾਂ ਖਤਮ ਕਰ ਦਈਏ। ਕਈ ਦਿਨ ਖਾਲੜੇ ਨੂੰ ਸੌਣ ਨਹੀਂ ਦਿੱਤਾ ਜਾਂਦਾ, ਅੱਖਾਂ ਉਹਦੀਆਂ ਲਾਲ ਮੋਟੀਆਂ ਮੋਟੀਆਂ ਹੋ ਜਾਂਦੀਆਂ ਨੇ। ਬਾਰ-ਬਾਰ ਕਦੀ ਕੋਈ ਅਫਸਰ ਕਦੀ ਕੋਈ ਅਫਸਰ ਅੱਗੇ ਤੰਗ ਕਰਦਾ, ਉਹਦੀ ਕੁੱਟਮਾਰ ਕਰਦਾ, ਅਖੀਰ ਦੇ ਉੱਤੇ ਦੋ ਜਿਪਸੀਆਂ ਨਾਲ ਬੰਨ੍ਹ ਕੇ ਲੱਤਾਂ ਤੇ ਦੋ ਫਾੜ ਕਰ ਦਿੱਤਾ ਜਾਂਦਾ। ਇਹ ਹਾਲਤ ਕੀਤੀ ਸੀ ਖਾਲੜੇ ਦੀ। ਉਸ ਤੋਂ ਬਾਅਦ ਭਾਈ ਮਨੀ ਸਿੰਘ ਦਾ ਬੰਦ-ਬੰਦ ਕੱਟਿਆ ਗਿਆ ਸੀ, ਉਹਨੇ ਸੀ ਨਹੀਂ ਕੀਤੀ ਕੋਈ ਗੱਲ ਨਹੀਂ। ਤੇ ਖਾਲੜੇ ਦਾ ਵੀ ਬੰਦ-ਬੰਦ ਕੱਟ ਕੇ ਬਕਾਇਦਾ ਤੌਰ ਤੇ ਦਰਿਆ ਤੇ ਸੰਧੂ ਦੀ ਤੇ ਇਹ ਹਾਲਤ ਹੋ ਗਈ ਸੀ ਵੀ ਦੋ ਤਿੰਨ ਦਿਨ ਬੰਦਾ ਕਿੱਦਾਂ ਮਾਰਿਆ ਨਹੀਂ ਸੀ ਜਾਂਦਾ, ਤੇ ਕਹਿੰਦਾ ਓਏ ਕਮਲਿਓ, ਹਰੀਕੇ ਦਰਿਆ ਵਾਲੀਆਂ ਮੱਛੀਆਂ ਭੁੱਖੀਆਂ ਮਰ ਗਈਆਂ ਜੀ, ਹਰੀਕੇ ਦਰਿਆ ਵਾਲੀਆਂ ਮੱਛੀਆਂ ਮਰ ਗਈਆਂ, ਕੁਛ ਕਰੋ, ਕੋਈ ਸ਼ਿਕਾਰ ਲੱਭੋ। ਉਹਨਾਂ ਵਾਸਤੇ ਇਹ ਨੌਜਵਾਨਾਂ ਜਿਨ੍ਹਾਂ ਦੇ ਅੱਜ ਕੱਲ੍ਹ ਜਵਾਨ ਪੁੱਤ ਚਲੇ ਗਏ ਬਜ਼ੁਰਗਾਂ ਦੇ, ਡੰਗੋਰੀ ਦੇ ਸਹਾਰੇ ਤੁਰਨ ਵਾਲੇ ਵਿਚਾਰਿਆਂ ਦੀਆਂ ਡੰਗੋਰੀਆਂ ਵੀ ਤੋੜ ਦਿੱਤੀਆਂ ਇਸ ਦੁਨੀਆ ਦੇ ਉੱਤੇ, ਉਹ ਆਪਣਾ ਇਨਸਾਫ ਦੀ ਭਾਲ ਕਰਦੇ ਕਰਦੇ ਚਲੇ ਗਏ, ਸਾਡੇ ਪੁੱਤ ਕਿੱਥੇ ਚਲੇ ਗਏ? ਸੰਦੀਪ ਜੀ, ਜਦੋਂ ਮੋਢਿਆਂ ਤੇ ਮਾਂ ਪਿਓ ਦੇ ਮੋਢਿਆਂ ਤੇ ਬੱਚਿਆਂ ਦੀਆਂ ਲਾਸ਼ਾਂ ਜਾਂਦੀਆਂ ਨਾ, ਇਹ ਬੜਾ ਮੁਸ਼ਕਲ ਹੁੰਦਾ, ਧਰਤੀ ਵੇਲ ਨਹੀਂ ਦਿੰਦੀ ਉਹਨਾਂ ਨੂੰ।
ਜਦੋਂ ਖਾਲੜਾ ਦੀ ਫਿਰ ਇਹ ਹਾਲਤ ਹੁੰਦੀ, ਫਿਰ ਕੇਸ ਚੱਲਦੇ ਨੇ। ਇਹਨਾਂ ਦੀ ਇੱਕ ਹੁੰਦੀ ਹੈ ਖਾਲੜਾ ਮਿਸ਼ਨ ਕਮੇਟੀ, ਇਸ ਇਸ਼ੂ ਨੂੰ ਲੈ ਕੇ ਦੁਫਾੜ ਹੋ ਜਾਂਦੀ ਹੈ। ਰਿਸ਼ਪਾਲ ਸਿੰਘ ਇੰਸਪੈਕਟਰ ਸੀਆਈਏ, ਉਹਦਾ ਨਾਮ ਵਿੱਚ ਹੁੰਦਾ ਵਾ, ਉਹਦੇ ਖਿਲਾਫ ਗਵਾਹੀ ਜਦੋਂ ਕਿਰਪਾਲ ਸਿੰਘ ਰੰਧਾਵਾ ਨਹੀਂ ਦਿੰਦਾ, ਕਹਿੰਦਾ ਜੀ ਸ਼ਾਮਲ ਨਹੀਂ, ਮੈਂ ਕਿਵੇਂ ਗਵਾਹੀ ਦੇ ਦਿਆਂ? ਜਦੋਂ ਮੈਂ ਵੇਖਿਆ ਜਿਹੜੀ ਪੁਲਿਸ ਚੁੱਕਣਾ, ਜਿਹੜੇ ਵੇਖੇ ਮੈਂ ਕਹਿੰਦਾ ਕਹਿ ਦਿੰਦਾ ਉਹ ਬਰੀ ਹੁੰਦਾ ਵਾ। ਡੀਐਸਪੀ ਜਸਪਾਲ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਤੇ ਬਾਕੀ ਸੱਤ ਅੱਠ ਨੂੰ ਕਿਸੇ ਨੂੰ ਪੰਜ ਸਾਲ, ਕਿਸੇ ਨੂੰ ਦਸ ਸਾਲ ਸਜ਼ਾ ਹੁੰਦੀ ਹੈ। ਉਹ ਲੋਕ ਬਕਾਇਦਾ ਤੌਰ ਤੇ ਹਾਈ ਕੋਰਟ ਜਾਂਦੇ ਨੇ। ਹਾਈ ਕੋਰਟ ਸਾਰਿਆਂ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੰਦੀ ਹੈ ਵੀ ਸਜ਼ਾ ਜਿਹੜੀ ਹੇਠਲੀ ਕੋਰਟ ਨੇ ਕੱਟ ਦਿੱਤੀ ਹੈ ਸੀਬੀਆਈ ਦੀ ਅਦਾਲਤ। ਇਹਦੇ ਚ ਮੁੱਖ ਗਵਾਹ ਹੁੰਦਾ ਕਿਰਪਾਲ ਸਿੰਘ ਰੰਧਾਵਾ, ਪਿੱਛੇ ਜਿਹੇ ਡੈਥ ਹੋਈ ਉਹਨਾਂ ਦੀ। ਕਿਰਪਾਲ ਸਿੰਘ ਰੰਧਾਵਾ ਦੀ ਬਕਾਇਦਾ ਤੌਰ ਤੇ ਡੈਥ ਹੋਈ ਆ ਤੇ ਉਹ ਮੁੱਖ ਗਵਾਹ ਸੀਗਾ। ਜਦੋਂ ਉਹ ਗਵਾਹੀ ਨੂੰ ਬੜਾ ਹੀ ਅਪਰੋਚ ਕੀਤੀ ਜਾਂਦੀ ਆ ਵੀ ਤੁਸੀਂ ਵੇਖੋ ਛੱਡ ਦਿਓ ਜੀ, ਨਾ ਕਰੋ, ਜੇ ਕਰੋ ਜੀ, ਮੇਰੇ ਸਾਹਮਣੇ ਦੀ ਗੱਲ ਆ। ਨਰਿੰਦਰ ਸਿੰਘ ਮੱਲੀ ਤੇ ਮੈਂ ਕਿਹਾ ਦੋ ਐਸ ਓ ਝੋਲ ਖੜੇ ਸੀਗੇ ਤੇ ਉਹ ਕਹਿੰਦੇ ਰੰਧਾਵਾ ਸਾਹਿਬ ਸਾਡੇ ਹੱਥ ਜੋੜਿਆ ਵੀ ਤੁਸੀਂ ਆਪਣੀ ਜਿਹੜੀ ਹੈ ਗਵਾਹੀ ਵਾਪਸ ਲੈ ਲਓ। ਕਹਿੰਦਾ ਬਿਲਕੁਲ ਨਹੀਂ, ਠੋਕ ਕੇ ਗਵਾਹੀ ਦੇਵਾਂ। ਉਹ ਕਹਿੰਦਾ ਸਾਡੀ ਮਜਬੂਰੀ ਸੀ, ਕਹਿੰਦਾ ਹੁਣ ਮੇਰੀ ਮਜਬੂਰੀ ਹੈ ਗਵਾਹੀ ਦੇਣ। ਉਹਨਾਂ ਦੇ ਸਾਹਮਣੇ ਮੈਨੂੰ ਮੁਖਾਤਬ ਹੋ ਕੇ ਕਹਿੰਦਾ ਵੀ ਇਹਨੂੰ ਪੁੱਛੋ, ਅਲਫ ਨੰਗਿਆ ਕਰਕੇ ਪੁੱਠਾ ਟੰਗ ਕੇ ਮੈਨੂੰ ਕੁੱਟਦੇ ਰਹੇ ਨੇ, ਪੁੱਛੋ ਕੁੱਟਦੇ ਕੁੱਟਦੇ ਨਹੀਂ ਕੁੱਟਦੇ ਰਹੇ ਵੀ ਮੈਂ ਨਾ ਜਲਾਦਾਂ ਨੂੰ ਬਖਸ਼ ਦਿਆਂ ਹੁਣ। ਕਿਰਪਾਲ ਸਿੰਘ ਰੰਧਾਵੇ ਦੀ ਗਵਾਹੀ ਦੇ ਬਕਾਇਦਾ ਤੌਰ ਤੇ ਇਹ ਜਿਹੜਾ ਸੀਗਾ ਇਹਨਾਂ ਨੂੰ ਸਜ਼ਾ ਹੁੰਦੀ ਆ। ਲੇਕਿਨ ਪਰਮਜੀਤ ਕੌਰ ਖਾਲੜਾ ਦਾ ਬੜਾ ਵੱਡਾ ਯੋਗਦਾਨ ਰਿਹਾ। ਉਹ ਲੇਡੀ ਘਰ ਨਹੀਂ ਬੈਠੀ, ਉਹ ਓਨਾ ਚਿਰ ਨਹੀਂ ਘਰ ਬੈਠੀ ਜਿੰਨਾ ਚਿਰ ਤੱਕ ਬਕਾਇਦਾ ਤੌਰ ਤੇ ਇਹਨਾਂ ਨੂੰ ਜੇਲ੍ਹ ਨਹੀਂ ਭੇਜ ਦਿੱਤਾ। ਪਾਪ ਸਿਰ ਚੜ੍ਹ ਕੇ ਬੋਲਦਾ ਸੰਦੀਪ ਜੀ, ਡੀਜੀਪੀ ਬਦਲ ਜਾਂਦਾ ਤੇ ਪੂਰਨ ਚੰਦ ਡੋਗਰਾ ਹੁੰਦਾ, ਕੁਰਸੀ ਤੇ ਬਹਿੰਦਾ ਵਾ, ਫਾਈਲਾਂ ਫਰੋਲਦਾ ਤੇ ਅੱਖਾਂ 'ਚ ਅੱਥਰੂ ਟਿੱਪ ਟਿੱਪ ਕਰਕੇ ਫਾਈਲ 'ਤੇ ਡਿੱਗਦੇ ਨੇ। ਸੰਧੂ ਨੂੰ ਬੁਲਾ ਲਿਆ ਜਾਂਦਾ, ਸੰਧੂ ਜਾਂਦਾ ਵਾ ਤੇ ਸੰਧੂ ਨੂੰ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਜਿਹੜਾ ਬਾਹਰ ਸੰਤਰੀ ਹੁੰਦਾ ਉਹਦੀ ਕੁਰਸੀ ਤੇ ਬਿਠਾ ਛੱਡਦਾ, ਕਹਿੰਦਾ ਕੱਲ੍ਹ ਆਈਂ। ਦੂਜੇ ਦਿਨ ਫਿਰ ਜਾਂਦਾ, ਸਾਰਾ ਦਿਨ ਫਿਰ ਬਿਠਾ ਰੱਖਦਾ। ਤੀਜੇ ਦਿਨ ਫਿਰ ਜਾਂਦਾ, ਕਹਿੰਦਾ ਜੀ ਮੇਰੀ ਗੱਲ ਤੇ ਕਰਾ ਦਿਓ। ਤੇ ਜਿਹੜੀਆਂ ਝਾੜਾਂ ਪੂਰਨ ਚੰਦ ਡੋਗਰਾ ਸੰਧੂ ਨੂੰ ਪਾਉਂਦਾ ਵੀ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ, ਆਪਣੇ ਸਵਾਰਥ ਲਈ, ਨਾਮ ਲੈਣੀ, ਘਰ ਭਰਨ ਲਈ।
ਉਹ ਸੰਧੂ ਸੀ ਜਿਹਨੇ ਬਾਬਾ ਚਰਨ ਸਿੰਘ ਨੂੰ ਚੁੱਕ ਕੇ ਲੋਕਾਂ ਦੁਆਰਾ ਜਿਹੜਾ ਇੱਕ ਨਿੱਕਾ ਨਿੱਕਾ ਪੈਸਾ ਦਿੱਤਾ ਸੀ ਕਾਰ ਸੇਵਾ ਨੂੰ, ਉਹ ਬੈਂਕਾਂ 'ਚ ਕਢਾ ਲਏ ਸੀ। ਉਹਨੂੰ ਚੁੱਕ ਕੇ ਮੁੜ ਕੇ ਬੈਂਕਾਂ 'ਚ ਕਰਕੇ ਸਾਈਨ ਕਰਕੇ ਪੈਸੇ ਕਢਾ ਲਏ ਸੀ ਉਹਦੇ ਖਾਤਿਆਂ 'ਚੋਂ। ਤੇ ਜਦੋਂ ਫਿਰ ਸੰਧੂ ਕੇਪੀ
ਤੁਸੀਂ ਅਜੀਤ ਸਿੰਘ ਸੰਧੂ ਦੀ ਗੱਲ ਕਰ ਰਹੇ ਹੋ ਨਾ, ਐਸਐਸਪੀ ਦੀ?
ਅਜੀਤ ਸਿੰਘ ਸੰਧੂ ਦੀ ਗੱਲ ਕਰਾਂ, ਜਦੋਂ ਸੰਧੂ ਫਿਰ ਕੇਪੀ ਸਕੂਲ ਕੋਲ ਜਾਂਦਾ ਵੀ ਵੇਖੋ ਜੀ ਮੇਰੀ ਉਹਨੇ ਕੀਤੀ ਹੈ ਬਹੁਤ ਬੇਇੱਜ਼ਤੀ, ਜਾਂ ਤਾਂ ਉਹਨੂੰ ਸਮਝਾ ਲਓ, ਨਹੀਂ ਤੇ ਫਿਰ ਮੈਂ ਸਭ ਕੁਝ ਉਧੇੜ ਦੂੰਗਾ। ਤੇ ਉਧੇੜਨ ਤੋਂ ਪਹਿਲਾਂ ਜਿਹੜਾ ਭਾਣਾ ਵਰਤਾ ਵਾ, ਕਿਹਾ ਜਾਂਦਾ ਵੀ ਉਹ ਰੇਲ ਥੱਲੇ ਆ ਗਿਆ, ਰੇਲ ਥੱਲੇ ਨਹੀਂ ਆਇਆ, ਰੇਲ ਥੱਲੇ ਦਿੱਤਾ ਗਿਆ ਕਹਿੰਦੇ। ਕਿਉਂ? ਜੇ ਉਹ ਰੇਲ ਥੱਲੇ ਨਾ ਆਉਂਦਾ ਤੇ ਫਿਰ ਪਰਦੇ ਉੱਡਦੇ ਤੇ ਫਿਰ ਸਾਰੇ ਹੀ ਫਸਦੇ ਉਹਦੇ ਵਿੱਚ। ਇਸ ਕਰਕੇ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਜਿਹੜੀ ਆ ਵਾਕਿਆ ਹੀ ਉਹ ਸ਼ਹੀਦਾਂ ਵਾਲੀ ਕੁਰਬਾਨੀ ਆ। ਤੇ ਬੀਸੀ ਬ੍ਰਿਟਿਸ਼ ਕੋਲੰਬੀਆ ਦੀ ਸਟੇਟ ਆ ਕੈਨੇਡਾ ਜਿਹੜੀ ਆ, ਉਹਨਾਂ ਨੇ ਉਹਨੂੰ ਅੱਜ ਦੇ ਦਿਨ ਨੂੰ ਜਿਹੜਾ ਵਾ ਖਾਲੜਾ ਡੇ ਵਜੋਂ ਮਨਾ ਰਹੇ ਨੇ।
ਬਿਲਕੁਲ।
ਸਾਡੇ ਵੀ ਇੱਥੇ ਕੱਲ ਸੈਮੀਨਾਰ ਰਿਹਾ ਕੀਤਾ, ਸਾਡੇ ਆਪਣੇ ਮਾਨ ਗਰੁੱਪ ਨੇ ਸੈਮੀਨਾਰ ਕੀਤਾ ਉਹਨਾਂ ਦੇ ਉੱਤੇ, ਉਹਨਾਂ ਦੀ ਸ਼ਹਾਦਤ ਨੂੰ ਹਕੀਕਤ ਦੇ ਅਕੀਦਤ ਦੇ ਫੁੱਲ ਭੇਟ ਕੀਤੇ ਨੇ। ਲੇਕਿਨ ਜਿਹੜੇ ਲੋਕਾਂ ਦਾ ਬੰਦਾ ਸੀ ਜਿਨ੍ਹਾਂ ਵਾਸਤੇ ਉਹ ਮਰਿਆ ਤੇ ਕੰਮ ਕੀਤਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਇਹ ਹਿਊਮਨ ਰਾਈਟਸ ਵਿੰਗ ਬਣਾਇਆ ਸੀਗਾ, ਜਿਹਦੇ ਜਨਰਲ ਸੈਕਟਰੀ ਬਕਾਇਦਾ ਤੌਰ ਤੇ ਜਸਵੰਤ ਸਿੰਘ ਖਾਲੜਾ ਸੀ। ਲੇਕਿਨ ਜਦੋਂ ਸਰਕਾਰ ਬਣਦੀ ਅਕਾਲੀ ਦਲ ਦੀ ਤੇ ਮਾਮਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦਾ ਛੱਡੋ ਜੀ ਪੁਰਾਣੀਆਂ ਗੱਲਾਂ ਨੂੰ, ਕਤਲ ਹੋਇਆ ਭਾਈ, ਤੁਸੀਂ ਕਮਿਟਮੈਂਟ ਕੀਤੀ ਸਾਡੀ ਸਰਕਾਰ ਬਣੂਗੀ ਤੇ ਅਸੀਂ ਇਨਸਾਫ ਦੇਵਾਂਗੇ, ਇਹ ਇਨਸਾਫ ਸੀਗਾ। ਤੇ ਜਿਹੜੇ ਨੇ ਸਾਡੇ ਨੌਜਵਾਨ ਨੂੰ ਘਰਾਂ ਤੋਂ ਚੁੱਕ ਚੁੱਕ ਕੇ ਸ਼ਹੀਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾਏ, ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ, ਲੋਕਾਂ ਨੂੰ ਕੁੱਟਿਆ, ਕਿਹੜਾ ਕੰਮ ਨਹੀਂ ਕੀਤਾ। ਉਹਨਾਂ ਦੇ ਕੇਸ ਲੜਨ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪੰਜ ਕਰੋੜ ਰੁਪਏ ਦਾ ਫੰਡ ਰੱਖਿਆ। ਜਿਹੜਾ ਕੰਮ ਕਾਂਗਰਸ ਨਹੀਂ ਕਰ ਸਕੀ ਉਹ ਇਹਨਾਂ ਨੇ ਕੀਤਾ। ਜਿਹੜਾ ਪੀਪਲ ਕਮਿਸ਼ਨ ਬਣਿਆ ਸੀ ਬਾਦਲ ਸਾਹਿਬ ਨੇ ਭੰਗ ਕਰਾ ਦਿੱਤਾ, ਜਿਹਨੇ ਪੂਰੀ ਬਕਾਇਦਾ ਤੌਰ ਤੇ ਜਾਂਚ ਪੜਤਾਲ ਕਰਨੀ ਸੀ। ਤੁਹਾਡੇ ਸਾਹਮਣੇ ਹੀ ਹੈ ਸਾਡੇ ਜਿਹੜੇ ਜਥੇਦਾਰ ਕਾਉਂਕੇ, ਕੀ ਬਣਿਆ ਉਹਨਾਂ ਦਾ? ਅੱਜ ਤੱਕ ਇਨਕੁਆਇਰੀ ਜਿਹੜੀ ਜਨਤਕ ਨਹੀਂ ਕੀਤੀ ਗਈ।
ਬਿਲਕੁਲ, ਤੁਸੀਂ ਦੇਖੋ ਕਾਰਜਕਾਰੀ ਜਥੇਦਾਰ ਅਕਾਲ ਤਖਤ ਨੂੰ ਚੁੱਕ ਕੇ ਲੈ ਗਏ, ਸ਼ਹੀਦ ਕਰ ਦਿੱਤਾ, ਕਮਾਲ ਹੋ ਗਈ ਵੇਖੋ।
ਕਮਾਲ ਹੋ ਗਈ। ਲੇਕਿਨ ਸਾਡੀਆਂ ਸਰਕਾਰਾਂ ਬੋਲਣ, ਸਾਡੇ ਅਕਾਲੀ ਬੋਲੇ ਨਾ ਬੋਲਣ ਉੱਥੇ। ਅੱਜ ਜੇ ਅਕਾਲੀ ਬਕਾਇਦਾ ਤੌਰ ਤੇ ਜਸਵੰਤ ਸਿੰਘ ਖਾਲੜਾ ਨੂੰ ਸ਼ਰਧਾਂਜਲੀ ਭੇਟ ਕਰਦੇ ਬਾਦਲ, ਤੇ ਫਿਰ ਮੈਂ ਇਹਦਾ ਡਰਾਮੇਬਾਜ਼ੀ ਵੱਧ ਕੁਛ ਨਹੀਂ ਹੈ।
ਪਹਿਲਾਂ ਇਹ ਪਿਛੋਕੜ ਦੱਸਣ ਵੀ ਜਸਵੰਤ ਸਿੰਘ ਖਾਲੜਾ ਦੀ ਸ਼ਹਾਦਤ ਬਾਰੇ ਇਹਨਾਂ ਕੀ ਕੀਤਾ, ਕੀ ਕਿਸੇ ਦੇ ਖਿਲਾਫ ਕਾਰਵਾਈ ਕੀਤੀ ਕੋਈ? ਜੇ ਕਿਤੇ ਸਰਕਾਰ ਕਾਰਵਾਈ ਕਰਦੀ ਤੇ ਅੱਜ ਸਿੱਟੇ ਕੁਝ ਹੋਰ ਹੁੰਦੇ। ਲੇਕਿਨ ਮੈਂ ਸੋਚਦਾ ਬੀਬੀ ਪਰਮਜੀਤ ਕੌਰ ਖਾਲੜਾ, ਜਗਦੀਪ ਸਿੰਘ ਰੰਧਾਵਾ, ਸੁਰਿੰਦਰ ਸਿੰਘ ਘਰਿਆਲਾ, ਬਕਾਇਦਾ ਤੌਰ ਤੇ ਹਰਮਨਜੀਤ ਸਿੰਘ ਸਰਹਾਲੀ, ਇਹਨਾਂ ਲੋਕਾਂ ਨੇ ਜਿਹੜੀ ਮਿਹਨਤ ਕੀਤੀ ਹੈ ਬਕਾਇਦਾ ਤੌਰ ਤੇ, ਉਹਦੀ ਖਾਤਰ ਅੱਜ ਜਿਹੜਾ ਵਾ ਇਨਸਾਫ ਪਰਿਵਾਰ ਨੂੰ ਮਿਲ ਸਕਿਆ ਤੇ ਉਹਨਾਂ ਸਾਰਿਆਂ ਬੰਦਿਆਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ।
ਭੱਟੀ ਸਾਹਿਬ, ਤੁਸੀਂ ਦੇਖੋ ਨਾ, ਉਹਨਾਂ ਦਿਨਾਂ ਦੇ ਵਿੱਚ ਤੇ ਬੰਦਾ ਬੰਦੇ ਦਾ ਦਾਰੂ ਨਹੀਂ ਸੀ ਬਣਦਾ, ਉਹ ਲਾਸ਼ਾਂ ਦੇ ਵਾਰਸ ਬਣੇ। ਉਹਨਾਂ ਲਾਸ਼ਾਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਇੱਕ ਅੰਜਾਮ ਤੱਕ ਪਹੁੰਚਾਇਆ।
ਜੀ।
ਨਹੀਂ ਤੇ ਉਹ ਤੇ ਲਵਾਰਸ ਹੀ ਸੀ, ਜਿੰਨਾ ਕੁ ਮੁੰਡਾ ਮਾਰ ਦਿੱਤਾ ਸੀ ਇਹ ਤੇ ਕਿਸੇ ਖਾਤੇ 'ਚ ਹੀ ਨਹੀਂ ਸੀ ਬੋਲਦਾ।
ਬੇਸਿਕ ਬੇਸਿਕਲੀ ਉਹ ਆਪਣੇ ਇੱਕ ਦੋਸਤ ਦੀ ਲਾਸ਼ ਲੱਭਣ ਗਏ ਸੀਗੇ ਤੇ ਦੁਰਗਿਆਨਾ ਮੰਦਰ ਸ਼ਮਸ਼ਾਨ ਘਾਟ ਵਾਲੇ ਇੰਨੇ ਕੁ ਦੁਖੀ ਹੋਏ ਸੀ ਪੁਲਿਸ ਕੋਲੋਂ ਵੀ ਸਾਡੇ ਕੋਲ ਤਿੰਨ ਤਿੰਨ ਲਾਸ਼ਾਂ ਅਸੀਂ ਇਕੱਠੀਆਂ ਇੱਕ ਜਗ੍ਹਾ ਸੀੜੀ 'ਚ ਪਾ ਕੇ ਸਾੜਦੇ ਹਾਂ, ਨਾ ਬਾਲਣ ਦੇ ਪੈਸੇ ਨਾ ਸਮੱਗਰੀ ਦੇ ਪੈਸੇ, ਸਾਨੂੰ ਕੋਲੋਂ ਖਰਚ ਕਰਨੇ ਪੈਣੇ, ਕੁਛ ਕਰੋ ਤੁਸੀਂ। ਉਹ ਇੱਕ ਲਾਸ਼ ਕਹਿੰਦੇ, ਉਹ ਕਈਆਂ ਦੀ ਰਿਪੋਰਟ ਦੇ ਦਿੰਦੇ ਆ ਵੀ ਆਹ ਵੀ ਲਵਾਰਸ ਦੀ, ਆਹ ਵੀ ਲਵਾਰਸ ਦੀ, ਆਹ ਵੀ ਲਵਾਰਸ। ਫਿਰ ਉਹ ਕਹਿੰਦੇ ਇਹ ਸਕੈਂਡਲ ਇੱਕ ਬੜਾ ਤਕੜਾ ਹੈਗਾ। ਫਿਰ ਜਸਵੰਤ ਸਿੰਘ ਖਾਲੜਾ ਵੱਖ-ਵੱਖ ਜਿਹੜੇ ਸ਼ਮਸ਼ਾਨ ਘਾਟ ਜਾਂਦੇ ਨੇ, ਉੱਥੋਂ ਜਾ ਕੇ ਰਿਪੋਰਟ ਇਕੱਠੀ ਕਰਦੇ, ਰਿਪੋਰਟ ਇਕੱਠੀ ਕਰਕੇ ਜਦੋਂ ਇਹ ਜਨਤਕ ਕਰਦੇ ਨੇ, ਉਹਨਾਂ ਦਿਨਾਂ 'ਚ ਮੈਂ ਤੁਹਾਨੂੰ ਦੱਸ ਦਿਆਂ, ਇੱਕ ਅਖਬਾਰ ਸੀਗੀ ਸਿਰਫ ਤੇ ਸਿਰਫ ਜਿਹੜੀ ਪੰਜਾਬੀ ਟ੍ਰਿਬਿਊਨ, ਜਿਹੜੇ ਉਹਨਾਂ ਦੇ ਬਿਆਨ ਛਾਪਦੀ ਸੀ, ਜਿਹੜੀ ਉਹਨਾਂ ਦੀ ਕਦਰ ਕਰਦੀ ਸੀ। ਕਾਮਰੇਡਾਂ ਕਾਮਰੇਡਾਂ ਦੀ ਅਖਬਾਰਾਂ ਨੂੰ ਫੋਬੀਆ ਹੋ ਗਈ ਸੀ ਉਸ ਟਾਈਮ, ਉਹ ਸਰਕਾਰੀ ਭਾਸ਼ਾ ਬੋਲਦੀਆਂ ਸੀ। ਜਿਹੜੀਆਂ ਅਸਲੀ ਹਿਊਮਨ ਰਾਈਟਸ ਦੀਆਂ ਵਾਰਸ ਸੀ ਨਾ, ਉਹ ਸਰਕਾਰੀ ਭਾਸ਼ਾ ਬੋਲਦੀਆਂ ਸੀ। ਇਸ ਕਰਕੇ ਜਸਵੰਤ ਸਿੰਘ ਖਾਲੜਾ ਦੇ ਹੱਕ 'ਚ ਜਿਹੜਾ ਪੰਜਾਬੀ ਟ੍ਰਿਬਿਊਨ ਨੇ, ਅੰਗਰੇਜ਼ੀ ਟ੍ਰਿਬਿਊਨ ਨੇ, ਟਾਈਮਜ਼ ਆਫ ਇੰਡੀਆ ਦੀ ਭੂਮਿਕਾ ਨਿਭਾਈ ਨੇ, ਉਹ ਵੀ ਵਿਲੱਖਣ ਭੂਮਿਕਾ ਸੀ। ਲੇਕਿਨ ਫਿਰ ਹੀ ਮੈਂ ਸੋਚਦਾ ਵੀ ਜਿਸ ਤਰੀਕੇ ਨਾਲ ਭੂਮਿਕਾ ਅਖਬਾਰਾਂ ਨੂੰ ਨਿਭਾਉਣੀ ਚਾਹੀਦੀ, ਉਹ ਨਹੀਂ ਨਿਭਾਈ ਗਈ। ਅੱਜ ਤੁਸੀਂ ਵੇਖ ਲਓ ਅੰਗਰੇਜ਼ੀ ਅਖਬਾਰਾਂ,
ਮੈਂ ਉੱਥੇ ਹੀ ਆਉਣ ਲੱਗਿਆ ਸੀ ਭੱਟੀ ਸਾਹਿਬ, ਅੱਜ ਅੱਜ ਦੇ ਲੀਡਰਾਂ ਨੂੰ ਤੁਸੀਂ ਦੇਖ ਲਓ, ਜਿੱਥੇ ਜਾਂਦੇ ਆ ਕੈਮਰਿਆਂ ਦਾ ਕਾਫਲਾ ਨਾਲ ਹੁੰਦਾ ਤੇ ਲੋਕੀ ਅੱਕੇ ਪਏ ਆ ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ।
ਅੱਜ ਦੀ ਡੇਟ ਦੇ ਵਿੱਚ ਤੁਸੀਂ ਇਹ ਵੇਖ ਲਓ, ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ, ਪੂਰਾ ਪੰਜਾਬ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ। ਕਿਸੇ ਵੀ ਅੰਗਰੇਜ਼ੀ ਅਖਬਾਰ ਦੇ ਫਰੰਟ ਪੇਜ ਤੇ ਕੋਈ ਖਬਰ ਨਹੀਂ ਹੈ। ਇਹ ਹਾਲਤ ਆ ਸਾਡੀ ਪੰਜਾਬ ਦਾ, ਵਿਤਕਰੇ ਜੇ ਕੀਤੇ ਜਾ ਰਹੇ ਆ ਤੇ ਸ਼ੁਰੂ ਤੋਂ ਕੀਤੇ ਜਾ ਰਹੇ ਆ। ਇਹ ਪੰਜਾਬ ਦੇ ਲੋਕ ਕਦੋਂ ਸਮਝਣਗੇ ਸਾਨੂੰ ਨਹੀਂ ਪਤਾ।
ਇਹ ਲੋਕਾਂ ਨੂੰ ਸਮਝਣਾ ਪਊਗਾ, ਸਮਝ ਕੇ ਕੇਂਦਰ ਦੇ ਗਲ ਪੈਣਾ ਪਊ ਸਾਡਾ ਕਸੂਰ ਦੱਸੋ ਕੀ ਹੈ। ਜਦੋਂ ਲੜਾਈ ਲੱਗਦੀ ਹੈ ਨਾ, ਹਿੱਕ ਡਾ ਕੇ ਅਸੀਂ ਲੜਦੇ ਹਾਂ। ਹੁਣ ਜਿੰਨੇ ਵੀ ਇੱਥੇ ਆ ਕੇ ਮਿਜ਼ਾਈਲਾਂ ਡਿੱਗੀਆਂ ਨੇ, ਰਾਕਟ ਲਾਂਚਰ ਡਿੱਗੇ ਨੇ, ਕਿੱਥੇ ਡਿੱਗੇ ਨੇ? ਆ ਕੇ ਪੰਜਾਬ 'ਚ ਡਿੱਗੇ ਨੇ, ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਤੇ ਗੁਰਦਾਸਪੁਰ ਤੇ ਤਰਨਤਾਰਨ ਡਿੱਗੇ ਨੇ। ਨਾ ਤੇ ਦਰਿਆ ਤੋਂ ਅੱਗੇ ਕਿਸੇ ਤੋਂ ਕੁਛ ਗਿਆ, ਨਾ ਦਿੱਲੀ ਕੁਛ ਗਿਆ। ਸਾਨੂੰ ਤੇ ਅਫਸੋਸ ਆ, ਦੇਸ਼ ਦੀ ਵੰਡ ਵੇਲੇ ਦਸ ਲੱਖ ਲੋਕਾਂ ਦਾ ਕਤਲ ਹੋ ਗਿਆ ਤੇ ਨਹਿਰੂ ਹੋਰੀ ਉੱਥੇ ਲਾਲ ਕਿਲੇ ਦੇ ਝੰਡਾ ਝੁਲਾ ਕੇ ਤੇ ਡੀਂਗਾਂ ਮਾਰ ਰਹੇ ਨੇ, ਉੱਥੇ ਮਠਿਆਈਆਂ ਵੰਡ ਰਹੇ ਨੇ। ਕਿਹਦੀ ਖੁਸ਼ੀ 'ਚ? ਦਸ ਲੱਖ ਬੰਦੇ ਮਰ ਜਾਣ ਮਰ ਜਾਣ, ਪਰ ਸਾਨੂੰ ਗੱਦੀ ਮਿਲ ਗਈ। ਜੇ ਇਹਨਾਂ ਲੋਕਾਂ 'ਚ ਗੱਦੀ ਦੀ ਲਾਲਸਾ ਨਾ ਹੁੰਦੀ ਤੇ ਕਦੀ ਵੀ ਪਾਕਿਸਤਾਨ ਨਾ ਬਣਦਾ। ਇਹਨਾਂ ਲੋਕਾਂ ਦੀ, ਸਾਡੇ ਲੋਕਾਂ ਦੀ ਗਲਤੀ ਇੰਨੀ ਬਲੰਡਰ ਸੀਗੀ। ਸਾਡੀ ਲੜਾਈ ਸਿੱਖ ਰਾਜ ਦੀ ਬਹਾਲੀ ਦੀ ਕਰਦਿਆਂ ਕਰਦਿਆਂ ਅਸੀਂ ਜਿਹੜੇ ਸੀ ਇਹਨਾਂ ਦੀ ਟਰੈਪ 'ਚ ਆ ਗਏ, ਅਸੀਂ ਆਜ਼ਾਦੀ ਦੀ ਲੜਾਈ ਲੜਨੀ ਸ਼ੁਰੂ ਕਰਤੀ। ਇਹ ਸਾਡੇ ਲੀਡਰਾਂ ਦੀ ਬਲੰਡਰ ਗਲਤੀ ਸੀ, ਬਲੰਡਰ ਜੀ। ਇਸ ਕਰਕੇ ਸਾਡੀ ਖਾਲੜਾ ਸਾਹਿਬ ਨੂੰ ਸ਼ਰਧਾਂਜਲੀ ਆ, ਉਹਨਾਂ ਦੇ ਪੂਰਨਿਆਂ ਦੇ ਚੱਲਣ ਦੀ ਆ ਵੀ ਕੁਰਬਾਨ ਹੋ ਜਾਓ, ਕੋਈ ਗੱਲ ਨਹੀਂ। ਜੇ ਉਹ ਕੁਰਬਾਨ ਹੋਏ ਨੇ ਆਪਣੇ ਕੌਮ ਦੀ ਖਾਤਰ, ਦੇਸ਼ ਦੀ ਖਾਤਰ, ਲੋਕਾਂ ਦੀ ਖਾਤਰ, ਲੋਕ ਯਾਦ ਵੀ ਕਰਦੇ ਨੇ ਉਹਨਾਂ ਨੂੰ। ਇਸ ਕਰਕੇ ਉਹਨਾਂ ਦੀ ਕੁਰਬਾਨੀ ਹਮੇਸ਼ਾ ਯਾਦ ਰਹੇਗੀ। ਵਿਦੇਸ਼ੀ ਜਿਹੜੀਆਂ ਬਾਕੀ ਕੰਟਰੀ ਜੇ ਉਹਨਾਂ ਦੇ ਡੇ ਨੂੰ ਤੇ ਕਹਿ ਦਿੰਦੇ ਕਿ ਖਾਲੜਾ ਡੇ ਮਨਾ ਰਹੇ ਅਸੀਂ, ਤੇ ਬੜੀ ਵੱਡੀ ਪ੍ਰਾਪਤੀ ਹੈ ਸਾਡੇ ਵਾਸਤੇ ਜੀ।
ਤੇ ਭੱਟੀ ਸਾਹਿਬ, ਹੁਣ ਆਪਾਂ ਗੱਲ ਕਰੀਏ ਕੁਰਸੀ ਦੀ, ਤੁਸੀਂ ਜਿਵੇਂ ਗੱਲ ਕੀਤੀ ਆ ਵੀ ਕਹਿੰਦੇ ਵੀ ਕੁਰਸੀ ਜਿਹੜੀ ਆ ਮਾਨ ਸਾਹਿਬ ਦੀ ਜਾ ਸਕਦੀ ਆ, ਮਾਨ ਸਾਹਿਬ ਫਿਕਰਮੰਦ ਆ ਪੰਜਾਬ ਵਾਸਤੇ, ਉਹ ਬਹੁਤ ਫਿਰੇ ਪਿਛਲੇ ਦਿਨਾਂ ਦੇ ਵਿੱਚ, ਉਹਦੇ ਕਰਕੇ ਉਹਨਾਂ ਦੀ ਸਿਹਤ ਨਸਾਜ਼ ਹੋਈ ਆ, ਫਿਕਰ ਉਹਨਾਂ ਨੂੰ ਹਸਪਤਾਲ ਬੈਠਿਆਂ ਨੂੰ ਅੱਜ ਵੀ ਪੰਜਾਬ ਦਾ, ਪਰ ਫਿਰ ਉਹਨਾਂ ਦੀ ਕੁਰਸੀ ਖੋਹਣ ਨੂੰ ਕਾਹਲੇ ਕਿਉਂ ਆ? ਇਹ ਖਬਰ ਮਹਿਜ਼ ਅਫਵਾਹਾਂ ਨੇ ਜਾਂ ਇਹਦੇ ਵਿੱਚ ਕੋਈ ਸੱਚਾਈ ਵੀ ਆ? ਪਰ ਇਹਦੇ ਨਾਲ ਹੀ ਭੱਟੀ ਸਾਹਿਬ, ਆਪਾਂ ਕੱਲ ਵੀ ਗੱਲ ਕੀਤੀ ਸੀ, ਬੜੇ ਸਾਰੇ ਕਮੈਂਟਸ ਆਏ ਜਦੋਂ ਆਪਾਂ ਗੱਲ ਕੀਤੀ ਨਾ ਲੀਡਰਲੈਸ ਪੰਜਾਬ ਦੀ, ਇਹਦੇ ਬਾਰੇ ਵੀ ਦੱਸਿਓ ਵੀ ਲੀਡਰ ਪੈਦਾ ਕਿਉਂ ਨਹੀਂ ਹੋਣ ਦਿੱਤਾ ਜਾਂਦਾ ਇੱਥੇ?
ਪਹਿਲੀ ਗੱਲ ਤੇ ਜਿਹੜੇ ਜਿਹੜੇ ਬੁੱਧੀਜੀਵੀ ਵਰਗ ਦੇ ਲੋਕ ਨੇ ਨਾ, ਉਹ ਨਲਾਇਕ ਨੇ ਇਹਦੇ ਵਿੱਚੋਂ। ਸਾਨੂੰ ਚਾਹੀਦਾ ਤੇਜਾ ਸਿੰਘ ਸੁਤੰਤਰ ਵਰਗਾ ਲੀਡਰ, ਸਾਨੂੰ ਚਾਹੀਦਾ ਤੇਜਾ ਸਿੰਘ ਅਕਬਰਪੁਰੀ ਵਾਲਾ ਲੀਡਰ, ਸਾਨੂੰ ਚਾਹੀਦਾ ਬੇਤਾਜ ਬਾਦਸ਼ਾਹ ਬਾਬਾ ਖੜਕ ਸਿੰਘ ਵਾਲਾ ਲੀਡਰ। ਪੰਜਾਬ ਨੂੰ ਲੀਡਰ ਦੀ ਲੋੜ ਹੈ। ਤੇਜਾ ਸਿੰਘ ਸੁਤੰਤਰ ਜਿਹੜਾ ਆਪਣੇ ਝੋਲੇ 'ਚ ਦੋ ਰੋਟੀਆਂ ਤੇ ਚਾਰ ਦੀ ਫਾੜੀ ਪਾ ਕੇ ਲੈ ਕੇ ਜਾਂਦਾ ਵੀ ਦੁਪਹਿਰ ਨੂੰ ਜਦੋਂ ਰਿਸੈਸ ਹੋਊਗੀ ਪਾਰਲੀਮੈਂਟ ਦੇ ਵਿੱਚ, ਉੱਥੋਂ ਇਹ ਉੱਥੇ ਬਹਿ ਕੇ ਖਾ ਲਾਂਗੇ। ਤੇ ਪੰਜਾਬ ਦੀ ਗੱਲ ਕਰਦਿਆਂ ਕਰਦਿਆਂ ਜਦੋਂ ਉਹਨੂੰ ਆਪਣਾ ਹਾਰਟ ਅਟੈਕ ਹੁੰਦਾ, ਡਿੱਗਦਾ, ਤੇ ਸਭ ਤੋਂ ਪਹਿਲਾਂ ਇੰਦਰਾ ਗਾਂਧੀ ਦੇ ਕੋਲ ਪੁੱਛਦੀ, ਸਾਨੂੰ ਇਹੋ ਜਿਹੇ ਲੀਡਰਾਂ ਦੀ ਲੋੜ ਹੈ, ਲੁਟੇਰਿਆਂ ਦੀ ਨਹੀਂ। ਕਿਹੜੇ ਲੀਡਰ ਨੇ ਲੁੱਟਿਆ ਨਹੀਂ ਅੱਜ? ਕਿਹੜਾ ਐਮਐਲਏ ਨੇ ਲੁੱਟਿਆ ਦੱਸ ਦਿਓ ਤੁਸੀਂ ਅੱਜ।
ਤੇ ਸਾਡੇ ਲੋਕ ਉਹਦਾ ਸ਼ਿਕਾਰ ਹੁੰਦੇ ਨੇ, ਕੋਈ ਗਲਤ ਕੰਮ ਕਰਨੇ ਨੇ। ਆਮ ਤੌਰ ਤੇ ਗੱਲ ਹੁੰਦੀ ਆ ਵੀ ਜਦੋਂ ਮਾਈਨਿੰਗ ਚੱਲਦੀ ਆ, ਹਾਕਮ ਧਿਰ ਦਾ ਅੱਸੀ ਪਰਸੈਂਟ ਤੇ ਵੀਹ ਪਰਸੈਂਟ ਵਿਰੋਧੀ ਧਿਰ ਦਾ ਵੀ, ਤੁਸੀਂ ਚੁੱਪ ਕਰ, ਰੌਲਾ ਰੌਲਾ ਨਹੀਂ ਪਾਉਣਾ ਤੁਸੀਂ।
ਬਿਲਕੁਲ ਬਿਲਕੁਲ ਭੱਟੀ ਸਾਹਿਬ, ਮੈਂ ਉਹ ਗੱਲ ਕਰਨ ਲੱਗਾ ਸੀਗਾ ਵੀ ਜਦੋਂ ਸ਼ਿਵਰਾਜ ਚੌਹਾਨ ਨੇ ਇਹ ਗੱਲ ਕਹੀ ਵੀ ਮਾਈਨਿੰਗ ਕਰਕੇ ਹੜ੍ਹ ਆਇਆ, ਤੇ ਤਰੁਣ ਚੁੱਘ ਵੀ ਉਹਦੀ ਹਾਮੀ ਭਰਦੇ ਆ, ਵੱਖ-ਵੱਖ ਜਿਹੜੇ ਭਾਜਪਾ ਦੇ ਆਗੂ ਆ ਉਹ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਆ, ਤੇ ਭਾਈ ਸਰਕਾਰ ਤੇ ਤੁਹਾਡੀ ਵੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਰਹੀ ਆ ਅਕਾਲੀ ਦਲ ਦੇ ਨਾਲ ਭਾਈਵਾਲ, ਤੇ ਰੌਲਾ ਤੇ ਮਾਈਨਿੰਗ ਦਾ ਉਦੋਂ ਹੀ ਪੈਣਾ ਸ਼ੁਰੂ ਹੋਇਆ।
ਮਾਈਨਿੰਗ ਕੀਤੀ ਗਈ, ਖੱਡੇ ਪੁੱਟੇ ਗਏ, ਤੇ ਖੱਡਿਆਂ 'ਚ ਪਾਣੀ ਕਿੱਥੋਂ ਆਇਆ? ਲੋਕਾਂ ਨੇ ਪਿਸ਼ਾਬ ਕਰਕੇ ਨਹੀਂ ਖੱਡੇ ਭਰੇ। ਉਹ ਭਾਈ ਪਾਣੀ ਤੁਸੀਂ ਕੰਟਰੋਲ ਕਰਨਾ ਸੀਗਾ। ਜੇ ਮਾਈਨਿੰਗ ਹੋਈ, ਅਸੀਂ ਸਟੇਟ ਗਵਰਨਮੈਂਟ ਨੂੰ ਕਦੀ ਵੀ ਬਰੀ ਨਹੀਂ ਕੀਤਾ ਇਹਦੇ ਤੋਂ। ਸਟੇਟ ਗਵਰਨਮੈਂਟ ਬਰਾਬਰ ਦੀ ਜ਼ਿੰਮੇਵਾਰੀ ਦੇ ਵਿੱਚ ਹੈਗੀ ਹੈ। ਤੇ ਜੇ ਉੱਪਰੋਂ ਪਾਣੀ ਆਇਆ ਵੀ ਕਿਉਂ ਆਇਆ, ਦੱਸੋ ਤੁਸੀਂ ਮੈਨੂੰ। ਇੰਨੀ ਗੱਲ ਕਹਿ ਕੇ ਤੁਸੀਂ ਬਰੀ ਹੋ ਕੇ ਨਹੀਂ ਜਾ ਸਕਦੇ, ਤੁਸੀਂ ਦੋਸ਼ੀ ਹੋ ਬਰਾਬਰ ਦੇ। ਦਰਿਆਵਾਂ ਦੀ ਸਫਾਈ ਕਰਾਉਣੀ ਕੇਂਦਰ ਸਰਕਾਰ ਦੀ ਰਿਸਪੌਂਸਿਬਿਲਟੀ ਹੈ, ਸਟੇਟ ਦੀ ਨਹੀਂ, ਕਿਉਂ ਇਹ ਨੈਸ਼ਨਲ ਪ੍ਰਾਪਰਟੀ ਹੈ। ਨੈਸ਼ਨਲ ਪ੍ਰਾਪਰਟੀ ਕਰਕੇ ਤੁਸੀਂ ਪਾਣੀ ਹਰਿਆਣੇ ਨੂੰ ਦੇ ਰਹੇ ਹੋ, ਜੰਮੂ ਕਸ਼ਮੀਰ ਨੂੰ ਦੇ ਰਹੇ ਹੋ, ਹਿਮਾਚਲ ਨੂੰ ਵੀ ਦੇ ਰਹੇ ਹੋ, ਤੁਸੀਂ ਰਾਜਸਥਾਨ ਨੂੰ ਦੇ ਰਹੇ ਹੋ। ਜੇ ਤੁਸੀਂ ਇਹ ਗਾਰ ਨਹੀਂ ਸਾਫ਼ ਕੀਤੀ, ਤੁਹਾਡੀ ਬਦੌਲਤ, ਕੇਂਦਰ ਦੀ ਬਦੌਲਤ ਬਕਾਇਦਾ ਤੌਰ ਤੇ ਫਲੱਡ ਆਏ ਨੇ। ਮੈਂ ਕੱਲ ਵੀ ਗੱਲ ਕੀਤੀ ਸੀ ਵੀ ਇੱਕ ਸਰਵੇ ਦੇ ਮੁਤਾਬਕ ਜੋ ਹੁਣ ਤੱਕ ਜੀ ਨੇ ਸਰਵੇ ਕੀਤਾ ਵੀ ਸਤਲੁਜ ਦਰਿਆ ਦੀ ਕਪੈਸਿਟੀ ਤਿੰਨ ਲੱਖ ਕਿਊਸਕ ਪਾਣੀ ਖੜਦੀ ਹੈ, ਤਿੰਨ ਲੱਖ ਕਿਊਸਕ। ਗਾਰ ਨਾਲ ਇੰਨਾ ਅਟਿਆ ਪਿਆ ਵਾ, ਅੱਜ ਉਹਦੀ ਅੱਸੀ ਹਜ਼ਾਰ ਕਿਊਸਕ ਰਹਿ ਗਈ ਹੈ, ਤੇ ਫਿਰ ਬਾਕੀ ਪਾਣੀ ਕਿੱਥੋਂ ਜਾਣਾ? ਚਲੋ ਬੀਬੀਐਮ ਨੇ ਕਹਿਤਾ ਸੀ, ਸਾਡੀ ਸਰਕਾਰ ਵੀ ਕਹਿੰਦੀ ਵੀ ਬੀਬੀਐਮ ਦੇ ਦੋਸ਼ੀ ਹੈ, ਬੀਬੀਐਮ ਦੇ ਸਮੇਂ ਪਾਣੀ ਨਹੀਂ ਛੱਡਿਆ ਸੀ ਕਹਿੰਦੇ ਰਹੇ। ਤੇ ਬਰਿੰਦਰ ਗੋਇਲ ਨੇ ਦੱਸ ਦੇਣ ਵੀ ਜਿਹੜਾ ਰਣਜੀਤ ਸਾਗਰ ਡੈਮ ਸੀ ਉਹ ਤੁਹਾਡੇ ਅੰਡਰ ਸੀ, ਉੱਥੇ ਫਲੱਡ ਕਿਉਂ ਆ ਗਿਆ? ਦੱਸਣ ਇਹ ਗੱਲ, ਦੇਣ ਜਵਾਬ। ਬੀਬੀਐਮ ਤੇ ਨਲਾਇਕ ਹੈਗੀ ਹੈਗੀ ਸੀ, ਉਹਦੀ ਨਲਾਇਕੀ ਕਰਕੇ ਫਲੱਡ ਆਇਆ ਸੀ, ਮੰਨਦੇ ਇਸ ਗੱਲ ਨੂੰ। ਵੇਖੋ ਬਕਾਇਦਾ ਤੌਰ ਤੇ ਜਿਹੜਾ ਭਾਖੜਾ ਡੈਮ, ਉੱਥੋਂ ਪਾਣੀ ਆਉਂਦਾ ਵਾ ਨੰਗਲ ਡੈਮ 'ਚ। ਨੰਗਲ ਡੈਮ ਤੋਂ ਦੋ ਨਹਿਰਾਂ ਨਿਕਲਦੀਆਂ, ਉਹਦਾ ਕੰਮ ਹੋਰ ਕੋਈ ਨਹੀਂ, ਪਾਣੀ ਰੋਕ ਕੇ ਦੋ ਨਹਿਰਾਂ 'ਚ ਪਾਣੀ ਦੇਣਾ ਬਸ, ਹੋਰ ਕੰਮ ਕੀ ਨਹੀਂ ਹੁੰਦਾ। ਪੌਂਗ ਡੈਮ, ਉੱਥੇ ਵੀ ਬਿਜਲੀ ਪੈਦਾ ਹੁੰਦੀ, ਉੱਥੋਂ ਬਿਆਸ ਦਰਿਆ 'ਚ ਪਾਣੀ ਆਉਂਦਾ। ਇਸ ਕਰਕੇ ਬਕਾਇਦਾ ਤੌਰ ਤੇ ਅਸੀਂ ਬੀਬੀਐਮ ਨੂੰ ਇਕੱਲਾ ਦੋਸ਼ੀ ਨਾ ਠਹਿਰਾਈਏ, ਦੋਸ਼ੀ ਸਾਡੀ ਪੰਜਾਬ ਸਰਕਾਰ ਵੀ ਤੇ ਰਣਜੀਤ ਸਾਗਰ ਡੈਮ 'ਚ ਪਾਣੀ ਫਿਰ ਫਲੱਡ ਕਿਵੇਂ ਦੱਸ। ਦੂਸਰੀ ਚੀਜ਼, ਜਿਹੜੀ ਗੱਲ ਇੱਕ ਪਾਰਟੀ ਸ਼ੋਅ ਬਣ ਕੇ ਰਹਿ ਗਿਆ ਕੱਲ ਸ਼ਿਵਰਾਜ ਚੌਹਾਨ ਦਾ, ਕਿਉਂ ਤੁਸੀਂ ਬਾਈ ਆਉਣਾ ਹੀ ਨਹੀਂ ਤੁਸੀਂ ਇੱਥੇ? ਜੇ ਪੰਜਾਬ ਨੂੰ ਕੁਝ ਦੇਣਾ ਨਹੀਂ ਸੀ, ਤੁਹਾਨੂੰ ਆਉਣ ਦੀ ਕੋਈ ਲੋੜ ਨਹੀਂ ਸੀ। ਤੁਸੀਂ ਪੰਜਾਬ ਦੇ ਜਿਹੜੇ ਆ ਉੱਚੜੇ ਜ਼ਖਮਾਂ ਦੇ ਉੱਤੇ ਲੂਣ ਛਿੜਕਿਆ ਆ ਕੇ ਇੱਥੇ ਆ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ, ਜੇ ਪੰਜਾਬ ਬਰਬਾਦ ਹੋ ਗਿਆ ਤੇ ਦੇਸ਼ ਵੀ ਨਹੀਂ ਜੇ ਬਚਣਾ। ਨੋਟ ਕਰ ਲਓ ਮੇਰੀ ਤੁਸੀਂ ਗੱਲ। ਇਹ ਖੜਗ ਭੁਜਾ ਦੇਸ਼ ਦੀ, ਸਾਰੇ ਦੇਸ਼ ਦਾ ਅਨਾਜ ਜਿਹੜਾ ਇੱਥੋਂ ਲੈ ਕੇ ਤੇ ਢਿੱਡ ਭਰਦੇ ਨੇ। ਅਸੀਂ ਪਿੱਟ ਕੇ ਮਰ ਗਏ ਹਾਂ, ਕਿਸਾਨ ਪਿੱਟ ਕੇ ਮਰ ਗਏ ਭਾਈ, ਪੈਡੀ ਦਾ ਖਹਿੜਾ ਛੱਡੋ, ਕੋਈ ਫਸਲ ਹੋਰ ਲਾ ਲਓ। ਸਾਨੂੰ ਇਹ ਵੀ ਚੰਗ ਕਰਨਾ ਪਊਗਾ, ਦੋ ਸਾਲ ਸਾਨੂੰ ਵੇਟ ਕਰਨੀ ਪਊਗੀ ਤੇ ਬਕਾਇਦਾ ਤੌਰ ਤੇ ਕਿਸਾਨਾਂ ਦੀ ਮਦਦ ਕਰਨੀ ਪਊਗੀ। ਜ਼ਮੀਨ ਨੂੰ ਦੋ ਦਿਨ ਫਿਰ ਆਰਗੈਨਿਕ ਖੇਤੀ ਕਰਨੀ ਪਊਗੀ ਸਾਨੂੰ। ਮੈਂ ਆਪਣੀ ਗੱਲ ਕਰਦਾ, ਮੈਂ ਖੇਤੀ ਕਰਦਾ ਰਿਹਾ, ਮੈਂ ਨਾ ਖਾਦ ਪਾਈ ਨਾ ਬੀਜ ਕੁਝ ਪਾਇਆ, ਆਪਣਾ ਦਵਾਈ ਪਾਈ, ਰੂੜੀ ਪਾਉਂਦੇ ਸੀ ਅਸੀਂ ਬਸ, ਰੂੜੀ ਨਾਲ ਜਿਹੜੀ ਫਸਲ ਹਰੀ ਭਰੀ ਹੋ ਜਾਂਦੀ ਸੀ। ਤੁਸੀਂ ਅੱਜ ਵੇਖ ਲਓ, ਵੇਖੋ ਇੱਕ ਖੇਤੀ ਦੇ ਵਿੱਚੋਂ ਕਿਸਾਨ ਨੂੰ ਇੱਕ ਏਕੜ ਚੋਂ ਸੱਠ ਹਜ਼ਾਰ ਮਤਲਬ ਤੀਹ ਹਜ਼ਾਰ ਰੁਪਏ ਉਹਦਾ ਖਰਚਾ ਪੈ ਜਾਂਦਾ ਉਹਦੇ ਤੇ। ਖਾਦ ਦਾ ਖਰਚਾ ਦੀ ਆ, ਦਵਾਈ ਦਾ ਖਰਚਾ ਦੀ, ਵਾਹੀ ਦਾ ਕਿੰਨਾ ਖਰਚਾ ਪੈ ਜਾਂਦਾ। ਇਸ ਕਰਕੇ ਤੀਹ ਹਜ਼ਾਰ ਘੱਟੋ ਘੱਟ, ਕਿਸੇ ਵੇਲੇ ਚਾਲੀ ਵੀ ਪੈ ਜਾਂਦਾ, ਕਿਸੇ ਪੰਤਾਲੀ ਪੈ ਜਾਂਦਾ। ਦਵਾਈਆਂ ਨਕਲੀ ਆ ਰਹੀਆਂ ਨੇ। ਬੀਟੀ ਕਾਟਨ ਲਿਆਂਦੀ, ਅੱਜ ਸਾਨੂੰ ਦੇਸੀ ਨਰਮਾ ਨਹੀਂ ਲੱਭਦਾ, ਦੇਸੀ ਨਰਮਾ ਕਿਤੋਂ, ਦੇਸੀ ਕਪਾਹ ਨਹੀਂ ਲੱਭਦੀ, ਉਹਦਾ ਬੀਜ ਨਹੀਂ ਮਿਲਦਾ ਸਾਨੂੰ। ਸਾਡੇ ਕਿਸਾਨ ਤਿਆਰ ਨੇ, ਬੀਟੀ ਕਾਟਨ ਪੈ ਗਿਆ, ਉਹਨੂੰ ਕੀੜਾ ਪੈ ਗਿਆ, ਕੀੜੇ ਨੂੰ ਦਵਾਈ ਲਿਆਂਦੀ, ਦਵਾਈ ਕਸਰ ਨਹੀਂ ਕੀਤਾ, ਪਤਾ ਲੱਗਾ ਨਕਲੀ ਹੈ ਜੀ। ਅੱਜ ਤੱਕ ਕਿੰਨੇ ਮੰਤਰੀ ਫੜ ਕੇ ਅੰਦਰ ਕੀਤੇ ਇਹਨਾਂ ਦੇ ਉੱਥੇ, ਕਿੰਨੇ ਅਫਸਰ ਫੜ ਕੇ ਅੰਦਰ ਕੀਤੇ ਇਹਨਾਂ ਦੇ ਵਿੱਚ। ਆਦੇਸ਼ ਪ੍ਰਤਾਪ ਕੈਰੋਂ ਦੇ ਟਾਈਮ ਤੇ ਘਟਨਾ ਵਾਪਰੀ ਸੀ ਤੇ ਆਦੇਸ਼ ਪ੍ਰਤਾਪ ਕੈਰੋਂ ਜੇਲ੍ਹ ਜੇਲ੍ਹ ਹੋਣਾ ਚਾਹੀਦਾ ਸੀਗਾ। ਇਸ ਕਰਕੇ ਸਾਡੇ ਸਿਸਟਮ ਦਾ ਇੰਨਾ ਕੁ ਭੱਠਾ ਬੈਠਾ ਵੀ ਤੀਹ ਤੀਹ ਸਾਲ ਕੇਸ ਚੱਲਦੇ ਨੇ ਸਾਡੇ ਐਮ ਐਲ ਏਆਂ ਦੇ, ਸਾਡੇ ਸੰਸਦ ਮੈਂਬਰਾਂ ਦੇ, ਇਸ ਦੁਨੀਆ ਤੋਂ ਚਲੇ ਜਾਂਦੇ, ਕੇਸ ਫਿਰ ਚੱਲਦੇ ਰਹਿੰਦੇ। ਉਹ ਛਿਆਲੀ ਫੀਸਦੀ ਲੋਕ, ਛਿਆਲੀ ਫੀਸਦੀ ਸਾਡੇ ਸੰਸਦ ਮੈਂਬਰ ਅੱਜ ਕੋਈ ਬਲਾਤਕਾਰ ਦੇ ਕੇਸ ਦੇ ਵਿੱਚ ਆ, ਕੋਈ ਕਤਲ ਦੇ ਕੇਸ ਦੇ ਵਿੱਚ, ਕੋਈ ਡਾਕੇ ਦੇ ਕੇਸ ਆ, ਕੋਈ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ, ਕੋਈ ਤਿੰਨ ਸੌ ਛਿਹੱਤਰ ਦੇ ਕੇਸ ਵਿੱਚ, ਕਈ ਕੇਸਾਂ ਦੇ ਅੰਦਰ। ਸਾਡੀ ਮਾਨਸਿਕਤਾ ਨੂੰ ਇੱਕ ਗ੍ਰਹਿਣ ਲੱਗ ਗਿਆ ਵੀ ਅਸੀਂ ਵੀ ਉਹਨਾਂ ਲੋਕਾਂ ਨੂੰ ਵੋਟ ਪਾ ਕੇ ਕੁਝ ਜਿਹੜੇ ਸਾਨੂੰ ਲੁੱਟਣ ਦੇ ਵਿੱਚ ਬੜੇ ਮਾਹਿਰ ਨੇ ਸਾਡੇ।
ਅਸੀਂ ਕਦੀ ਇਹ ਸੋਚਿਆ ਹੀ ਨਹੀਂ ਵੀ ਆਹ ਉਮੀਦਵਾਰ ਜਿਹੜਾ ਪੜ੍ਹਿਆ ਲਿਖਿਆ ਸਾਡਾ ਕੁਝ ਸਵਾਰ ਸਕਦਾ। ਤੇ ਮੈਂ ਬੁੱਧੀਜੀਵੀ ਵਰਗ ਨੂੰ ਇੱਕ ਬੇਨਤੀ ਕਰੂੰਗਾ, ਉਹਨੂੰ ਅੱਗੇ ਆਉਣਾ ਚਾਹੀਦਾ ਵਾ, ਉਹਨਾਂ ਨੂੰ ਕਮਾਂਡ ਸੰਭਾਲਣੀ ਚਾਹੀਦੀ ਹੈ। ਜੇ ਬੁੱਧੀਜੀਵੀ ਵਰਗ ਜੇ ਹੁਣ ਵੀ ਅੱਗੇ ਨਾ ਆਇਆ, ਅਸੀਂ ਉਹਨਾਂ ਦੀ ਕਦਰ ਨਾ ਕੀਤੀ ਤੇ ਪੰਜਾਬ ਨੂੰ ਫਿਰ ਬਰਬਾਦੀ ਤੋਂ ਕੋਈ ਨਹੀਂ ਬਚਾ ਸਕਦਾ। ਪੰਜਾਬ ਅੱਜ ਸਿਵਿਆਂ ਦੇ ਢੇਰ ਤੇ ਬੈਠਾ।
ਤੇ ਪੰਡਿਤ ਸਾਹਿਬ, ਉਹ ਗੱਲ ਮਾੜੀ ਜਿਹੀ ਦੱਸਿਓ ਵੀ ਉਹ ਕੁਰਸੀ ਵਾਲੀ ਜਿਹੜੀ ਮਾਨ ਸਾਹਿਬ ਵਾਲੀ ਅਫਵਾਹਾਂ ਹੀ ਆ ਕਿ ਕੀ ਆ?
ਤੇ ਜਿਹੜੇ ਜਿਹੜੀ ਮਾਨ ਸਾਹਿਬ ਦੀ ਕੁਰਸੀ ਦੀ ਅੱਜ ਕੇਜਰੀਵਾਲ ਸਾਹਿਬ ਬੜੇ ਕਾਹਲੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕੁਰਸੀ ਬਦਲੀ ਜਾਵੇ, ਕੁਰਸੀ ਦਾ ਮਾਲਕ ਬਦਲਿਆ ਜਾਵੇ। ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਕੇਜਰੀਵਾਲ ਸਾਹਿਬ ਦੇ ਕੋਲੇ ਕੁਲਤਾਰ ਸਿੰਘ ਸੰਧਵਾਂ, ਹਰਪਾਲ ਚੀਮਾ ਤੇ ਅਮਨ ਅਰੋੜਾ ਗਏ ਸੀ ਬਦਲਣ ਵਾਸਤੇ, ਲੇਕਿਨ ਉਹਦੇ ਕੇ ਸੋਚਦੇ ਜਿਹਦੇ ਬਾਰੇ। ਲੇਕਿਨ ਮਾਨ ਨੂੰ ਲਾਹੁਣਾ ਨਾ ਸੌਖਾ ਨਹੀਂ ਹੈ। ਮਾਨ ਜੇ ਆਪਣੀ ਮਰਜ਼ੀ ਨਾਲ ਅਸਤੀਫਾ ਦੇ ਦੇ, ਮੇਰੀ ਸਿਹਤ ਨਹੀਂ ਠੀਕ, ਇੱਕ ਵੱਖਰੀ ਗੱਲ। ਜੇ ਧੱਕੇ ਨਾਲ ਲਾਹੁਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬ ਦੇ ਲੋਕ ਕਦੀ ਵੀ ਇਹਨੂੰ ਇਜਾਜ਼ਤ ਨਹੀਂ ਦੇਣਗੇ। ਤੇ ਫਿਰ ਵੇਖੋ ਜੂਤ ਪਤਾ ਨਹੀਂ ਕਿਵੇਂ ਇੱਥੇ ਹੁੰਦਾ। ਅੱਜ ਦੀ ਡੇਟ ਦੇ ਵਿੱਚ ਪੱਚੀ ਐਮ ਐਲ ਏ ਉਹ ਜਿਹੜੇ ਸਰਕਾਰ ਨਾਲ ਨਾਰਾਜ਼ ਨੇ, ਹਰਮੀਤ ਪਠਾਨ ਮਾਜਰਾ, ਗੁਰਲਾਲ ਘਨੌਰ, ਜੋ ਚੇਤਨ ਸਿੰਘ ਜੋੜਾ ਮਾਜਰਾ, ਰਮਨ ਅਰੋੜਾ ਜਿਹੜਾ ਜੇਲ੍ਹ ਦਿੱਤਾ ਫੜ ਕੇ, ਸਿੰਗਲਾ, ਬੀਬੀ ਸਰਬਜੀਤ ਮਾਣੂਕੇ, ਬੀਬੀ ਬਲਜਿੰਦਰ ਕੌਰ, ਬੁੱਧ ਰਾਮ, ਸਾਰੇ ਨਾਰਾਜ਼ ਅੰਦਰ ਖਾਤੇ। ਇਸ ਤਰ੍ਹਾਂ ਪੱਚੀ ਦੇਵ ਦੇਵਮਾਨ, ਇਸ ਤਰ੍ਹਾਂ ਕਰ ਕਰਾ ਕੇ ਪੱਚੀ ਕੈਮਰੇ ਜਿਹੜੇ ਮਾਏ ਵੇਲੇ ਨਾਰਾਜ਼ ਨੇ ਸਰਕਾਰ ਨੂੰ।
ਪੰਡਿਤ ਸਾਹਿਬ, ਐਮਐਲਏ ਵੀ ਨਾਰਾਜ਼ ਆ, ਲੋਕ ਵੀ ਨਾਰਾਜ਼ ਆ।
ਲੋਕ ਤੇ ਬਹੁਤ ਨਾਰਾਜ਼ ਨੇ ਕਿ ਲੋਕਾਂ ਨੇ ਤੋਂ ਕਹਿੰਦੇ ਵੀ ਸਾਡੇ ਕੋਲ ਸ਼ਕਲ ਹੀ ਵਿਖਾਓ ਤੁਸੀਂ ਸਾਨੂੰ। ਆਮ ਆਦਮੀ ਪਾਰਟੀ ਕੋਈ ਨਹੀਂ ਸਾਡੇ ਕੋਲ ਆਵੇ ਤੇ ਆਹ ਜਿਹੜੇ ਜਾਂਦੇ ਨੇ ਪਜਾਮੇ ਗਿੱਲੇ ਕਰਦੇ ਨੇ ਮਾੜੇ ਮਾੜੇ ਤੇ ਲਬੇੜਦੇ ਨੇ ਤੇ ਕਹਿੰਦੇ ਜੀ ਅਸੀਂ ਸੇਵਾ ਕਰਕੇ ਆਏ ਜੀ ਅਸੀਂ, ਤੇ ਵੇਖੋ ਲੋਕਾਂ ਦਾ ਪਤਾ ਲੈ ਕੇ ਕੀਤਾ ਕਿ ਤੁਹਾਡੀ ਬਦੌਲਤ ਤੁਹਾਡਾ ਹੀ ਬੇੜਾ ਗਰਕ ਹੋਇਆ ਏ। ਜੇ ਤੁਸੀਂ ਕਰਪਟ ਨਾ ਹੁੰਦੇ, ਸਮੇਂ ਸਿਰ ਪ੍ਰਬੰਧ ਕੀਤੇ ਹੁੰਦੇ ਤੇ ਇਹ ਬੇੜਾ ਇਹ ਕੰਮ ਨਾ ਹੁੰਦਾ। ਇਹਦੇ ਵਿੱਚ ਅਕਾਲੀ ਵੀ ਦੋਸ਼ੀ ਨੇ, ਭਾਜਪਾ ਵੀ ਦੋਸ਼ੀ ਨੇ, ਬਕਾਇਦਾ ਤੌਰ ਤੇ ਕਾਂਗਰਸੀ ਵੀ ਦੋਸ਼ੀ ਨੇ ਤੇ ਆਪ ਵਾਲੇ ਤੇ ਹੈਗੇ ਹੈਗੇ। ਵੇਖੋ ਮੈਂ ਅੱਗੇ ਵੀ ਜਾਪਾਨ ਦੀ ਗੱਲ ਕੀਤੀ, ਜਾਪਾਨ ਕੋਲ ਇੱਕ ਸੁਨਾਮੀ ਆਈ, ਅਗਲੇ ਪ੍ਰਬੰਧ ਕਰ ਲਏ ਮਿੰਟੋ ਮਿੰਟੀ ਉਹਦੇ। ਉਸ ਤੋਂ ਬਾਅਦ ਸੁਨਾਮੀ ਨਹੀਂ ਅਗਲੇ ਆਉਣ ਦਿੱਤੀ, ਜੇ ਆਈ ਆ ਉਹ ਜੰਗਲ 'ਚ ਰਹਿ ਗਈ, ਗਾਂਹ ਅੱਗੇ ਆਈ ਨਹੀਂ। ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੀਆਂ ਗੇਲੀਆਂ ਆਈਆਂ, ਜਿਹੜੇ ਦਰਖਤ ਆਏ, ਉਹਦੇ ਸੁਪਰੀਮ ਕੋਰਟ ਚਿੰਤਤ।
ਅੱਜ ਦੀ ਡੇਟ ਵਿੱਚ ਮੈਂ ਇਹ ਗੱਲ ਕਹਿੰਦਾ, ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਜਿਹੜਾ ਉਹ ਖਤਮ ਹੋਣ ਵਾਲੇ ਪਾਸੇ ਤੇ ਉਹਦੇ ਨਾਲ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ। ਉੱਤਰਾਖੰਡ ਤੇ ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਵਾ, ਤੇ ਅੱਜ ਜੋ ਉਹਨਾਂ ਦਾ ਹਸ਼ਰ ਆ ਉਹਨਾਂ ਦਾ ਵੇਖੋ ਤੁਸੀਂ ਜਾ ਕੇ, ਬੜੀ ਮੰਦੀ ਹਾਲਤ। ਤੇ ਦਵਿੰਦਰ ਸ਼ਰਮਾ ਮਾਹਿਰ ਜਿਹੜੇ ਸਾਡੇ ਗਏ, ਉਹਨਾਂ ਨੇ ਬੜੀ ਵੱਡੀ ਗੱਲ ਕੀਤੀ ਸੀਗੀ ਵੀ ਸ਼ੁਕਰ ਕਰੋ ਜਿਹੜਾ ਸਾਡਾ ਹੈਗਾ ਵਾ ਹਿਮਾਲਿਆ ਉਹ ਨੇਪਾਲ 'ਚ, ਜੇ ਹਿਮਾਲਾ ਪਰਬਤ ਇੰਡੀਆ 'ਚ ਹੁੰਦਾ ਤੇ ਇਹਨਾਂ ਛੇ ਲੇਨ ਦੀ ਸੜਕ ਉਹਦੇ ਤੇ ਬਣਾ ਦੇਣੀ ਪੂਰੀ ਵੇਖ ਸੀ ਵਿਕਾਸ ਕਰਨਾ ਜੀ ਅਸੀਂ ਉਹਦਾ ਵਿਕਾਸ ਕਰ ਦੇਣਾ ਸੀ ਜਿੱਦਾਂ ਹੁਣ ਕੀਤਾ। ਅਸੀਂ ਪਹਾੜਾਂ ਛੇ ਛੇ ਲੇਨ ਖਬਰ ਸੜਕਾਂ ਬਣਾ ਰਹੇ ਹਾਂ, ਕੀ ਲੋੜ ਉਹਨਾਂ ਦੀ ਦੱਸੋ ਮੈਨੂੰ? ਪਹਾੜ ਕੱਟ ਰਹੇ ਹਾਂ, ਪਹਾੜ ਕੱਟਣਾ, ਦਰਖਤ ਕੱਟੇ ਜਾ ਰਹੇ ਨੇ। ਜਿਸ ਤਰੀਕੇ ਨਾਲ ਰੁੜ ਰੁੜ ਕੇ ਗੇਲੀਆਂ, ਇਹ ਬੜੀ ਚਿੰਤਾ ਵਿਅਕਤ ਕੀਤੀ ਵੀ ਜੰਗਲ ਤੋਂ ਉੱਜੜ ਗਏ ਸਾਰੇ। ਸੈਂਤੀ ਫੀਸਦੀ ਜੰਗਲ ਸੀਗਾ, ਚੌਵੀ ਫੀਸਦੀ ਜੰਗਲ ਰਹਿ ਗਿਆ ਹਿਮਾਚਲ ਦੇ ਵਿੱਚ, ਜਿਹੜਾ ਤੇਤੀ ਫੀਸਦੀ ਬਹੁਤ ਜ਼ਰੂਰੀ ਹੈ। ਇਸ ਕਰਕੇ ਸੰਦੀਪ ਜੀ, ਲੀਡਰਾਂ ਦਾ ਭੱਠਾ ਬਹਿ ਜੇ ਇਹੋ ਜਿਹਾ ਦਾ ਜਿਹੜੇ ਦੇਸ਼ ਨੂੰ ਲੁੱਟਣ ਤੇ ਲੱਗੇ ਤੇ ਆਪਣੇ ਬੱਚੇ ਵਿਦੇਸ਼ਾਂ 'ਚ ਭੇਜੇ ਨੇ ਤੇ ਸਾਡਾ ਮਾਲ ਲੁੱਟ ਲੁੱਟ ਕੇ ਵਿਦੇਸ਼ਾਂ ਜਾ ਕੇ ਜਾਇਦਾਦ ਬਣਾ ਰਹੇ ਨੇ। ਕਿਹਨੇ ਨਹੀਂ ਬਣਾਈ ਦੱਸ ਤੁਸੀਂ ਮੈਨੂੰ
ਬਿਲਕੁਲ ਠੀਕ
ਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।